ਅੱਜ ਬਾਬਾ ਬੁੱਢਾ ਜੀ ਦੀ ਬਖਸ਼ਿਸ਼ ਨਾਲ ਅਸੀਂ ਸੰਗਤਾਂ ਰਲ ਮਿਲ ਭੈਣਾਂ ਨੇ ਮਿੱਸੇ ਪ੍ਰਸ਼ਾਦੇ ਲਿਆਂਦੇ ਹੈ। ਉਹਨਾਂ ਦਾ ਜਨਮ ਦਿਹਾੜਾ ਸੀ। ਜਨਮ ਦਿਹਾੜਾ ਮਨਾਉਂਦੇ ਹੋਏ ਬਾਬਾ ਬੁੱਢਾ ਜੀ ਧੀਆਂ ਪੁੱਤਰਾਂ ਦੀ ਦਾਤਾਂ ਦੇਣ ਵਾਲੇ ਨੇ, ਉਹਦੀ ਬਖਸ਼ਿਸ਼ ਨਾਲ ਇੱਥੇ ਸਾਰੀ ਸੰਗਤਾਂ, ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸਭ ਨੇ ਦੋ ਦੋ, ਚਾਰ ਚਾਰ, 10 10, 15 15 ਪ੍ਰਸ਼ਾਦੇ ਲੈ ਕੇ ਆਈਆਂ ਨੇ। ਇਹ ਸੰਗਤ ਵੱਲੋਂ ਹੀ ਸਾਰਾ ਉਪਰਾਲਾ ਕੀਤਾ ਜਾਂਦਾ ਹੈ। ਅਸੀਂ ਗੁਰਦੁਆਰੇ ਦੀ ਮਾਇਆ ਨੂੰ ਕਦੀ ਹੱਥ ਨਹੀਂ ਲਾਇਆ। ਇਸੇ ਵਾਸਤੇ ਸੰਗਤਾਂ ਦਾ ਬੜਾ ਉਪਰਾਲਾ ਹੈ ਸਾਡੇ ਗੁਰਦੁਆਰੇ 'ਚ। ਅਸੀਂ ਬਹੁਤ ਸ਼ੁਕਰਾਨਾ ਕਰਨੇ ਹਾਂ ਵੀ ਸੱਚਿਆ ਪਾਤਸ਼ਾਹ ਸਾਡੇ ਇਸ ਗੁਰਦੁਆਰੇ ਨੂੰ ਚੜ੍ਹਦੀ ਕਲਾ ਕਰਨਾ। ਤੇ ਅੱਜ ਹੋਰ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰੇ। ਅਸੀਂ ਚੜ੍ਹਦੀਆਂ ਕਲਾ 'ਚ ਕਹਿੰਦੇ ਹਾਂ ਵੀ ਸੱਚੇ ਪਾਤਸ਼ਾਹ ਅਸੀਂ ਰੋਜ਼ ਇਸੇ ਤਰ੍ਹਾਂ ਕੋਈ ਨਾ ਕੋਈ ਮਨਾਈ ਰੱਖੀਏ। ਹਰੇਕ ਬਾਬਾ ਜੀ ਦਾ ਅਸੀਂ ਕੁਛ ਜਨਮ ਦਿਹਾੜਾ, ਚਾਹੇ ਬਾਬਾ ਜੀ ਦੇ ਲਾਲਾਂ ਦਾ, ਜਿਹੜੇ ਵੀ ਹੋਣਗੇ, ਅਸੀਂ ਇਸੇ ਤਰ੍ਹਾਂ ਉਪਰਾਲਾ ਕਰਦੇ ਰਵਾਂਗੇ ਤੇ ਇਸੇ ਤਰ੍ਹਾਂ ਮਨਾਉਂਦੇ ਰਵਾਂਗੇ। ਅਸੀਂ ਕੋਈ ਨਹੀਂ ਮਠਿਆਈਆਂ ਮਠੂਈਆਂ ਨਹੀਂ ਵਰਤਦੇ, ਅਸੀਂ ਇਸੇ ਤਰ੍ਹਾਂ ਲੰਗਰ ਪ੍ਰਸ਼ਾਦੇ ਬਣਾਇਆ ਕਰਾਂਗੇ। ਬਾਬਾ ਜੀ ਦੀ ਯਾਦਾਂ ਵਿੱਚ ਸਾਨੂੰ ਬਹੁਤ ਮਿੱਠੀਆਂ ਯਾਦਾਂ ਨੇ, ਸਾਨੂੰ ਬਹੁਤ ਮਿੱਠੀਆਂ ਯਾਦਾਂ ਦੇ ਗਏ ਨੇ। ਸੱਚੇ ਪਾਤਸ਼ਾਹ ਕਿਰਪਾ ਕਰੀਂ ਇਹਨਾਂ ਸੰਗਤਾਂ ਤੇ ਵੀ, ਇਹ ਗੁਰਦੁਆਰੇ ਵਾਲੇ ਬਾਬਾ ਜੀ ਤੇ ਵੀ, ਤੇ ਮਿਹਰ ਹੱਥ ਰੱਖੀਂ ਸਾਰੀ ਸੰਗਤਾਂ ਤੇ, ਤਾਂ ਕਿ ਅਸੀਂ ਇਸੇ ਤਰ੍ਹਾਂ ਅਸੀਂ ਉਪਰਾਲੇ ਕਰਦੇ ਰਹੀਏ ਤੇ ਇਸੇ ਤਰ੍ਹਾਂ ਇਸ ਵਾਹਿਗੁਰੂ ਦੀ ਚੜ੍ਹਦੀ ਕਲਾ ਵਿੱਚ ਸਾਨੂੰ ਵੀ ਰੱਖੇ, ਵਾਹਿਗੁਰੂ ਦੀ ਦੁੱਖਾਂ ਕਲੇਸ਼ਾਂ ਤੋਂ ਨਾਸ ਕਰੇ, ਸੁੱਖਾਂ ਦਾ ਪ੍ਰਵੇਸ਼ ਕਰੇ ਸਭ ਤੇ। ਸ਼ੁਕਰਾਨਾ ਕਰਨੇ ਆਂ ਹਰ ਵੇਲੇ, ਸਭ ਨੂੰ ਬਾਬਾ ਜੀ ਬਖਸ਼ਿਸ਼ਾਂ ਦੇਵੀਂ, ਸਭ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਭੈਣਾਂ ਵੱਲੋਂ ਰਲ ਮਿਲ ਕੇ ਨਾ ਮਿੱਸੇ ਪ੍ਰਸਾਦ ਦਾ ਲੰਗਰ ਲਾਇਆ ਗਿਆ ਸੀ, ਕਿਹੜਾ ਦਿਹਾੜਾ ਮਨਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਗ ਦੇ ਦੇ ਬੇਟਾ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਲਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਛੇਵੇਂ ਨਾਨਕ ਬੰਦੀ ਛੋੜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਮਹਾਨ ਖੁਸ਼ੀਆਂ ਦੇ ਅੰਦਰ ਅਤੇ ਬਾਬਾ ਬੁੱਢਾ ਸਾਹਿਬ ਜੀ ਦੇ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆਂ ਸਮੂਹੀ ਸਾਧ ਸੰਗਤ ਜੀਆਂ ਨੇ ਬੜਾ ਉੱਦਮ ਉਪਰਾਲਾ ਕੀਤਾ ਹੈ। ਸੋ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਸਤਿਗੁਰਾਂ ਦੇ ਪਾਵਨ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰੀਆਂ ਹਨ। ਸਤਿਗੁਰਾਂ ਦੀਆਂ ਬਖਸ਼ੀਆਂ ਹੋਈਆਂ ਨਿਆਮਤਾਂ ਦੇ ਵਿੱਚੋਂ, ਬਖਸ਼ੇ ਹੋਏ ਲੋ ਲੰਗਰ ਭੰਡਾਰਿਆਂ ਦੇ ਵਿੱਚੋਂ ਆਪਣੇ ਘਰੋਂ ਘਰੀਂ ਮਿੱਸੇ ਪ੍ਰਸ਼ਾਦੇ ਦੇ ਲੰਗਰ ਤਿਆਰ ਕਰਕੇ ਗੰਢਾ, ਲੱਸੀ, ਅਚਾਰ ਸਭ ਕੁਝ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੀਆਂ ਹਨ। ਸੰਗਤਾਂ ਦੇ ਲਈ ਮਿੱਸੇ ਪ੍ਰਸ਼ਾਦੇ ਲੈ ਕੇ ਪਹੁੰਚੀਆਂ ਹਨ। ਸੋ ਸਤਿਗੁਰਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਕਿ ਸਾਰਿਆਂ ਦੀਆਂ ਸੇਵਾਵਾਂ ਲੇਖੇ ਵਿੱਚ ਲੱਗਣ, ਸੰਗਤਾਂ ਨੂੰ ਇਸੇ ਤਰ੍ਹਾਂ ਬਲ ਉੱਦਮ ਬਖਸ਼ਣ, ਇਸੇ ਤਰ੍ਹਾਂ ਸੇਵਾ ਸਿਮਰਨ ਕਰਨ ਦੇ ਬਲ ਉੱਦਮ ਬਖਸ਼ਣ, ਸਤਿਗੁਰੂ ਦੇ ਪ੍ਰਕਾਸ਼ ਪੁਰਬ ਦਿਹਾੜੇ ਇਸੇ ਤਰ੍ਹਾਂ ਮਨਾਉਣ ਦੇ ਬਲ ਬਖਸ਼ਣ, ਸਭ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਇਸ ਪਾਵਨ ਦਰਬਾਰ ਦੀ ਚੜ੍ਹਦੀ ਕਲਾ ਕਰਨ। ਸਮੂਹੀ ਅਰੋੜ ਬੰਸ ਸਮੂਹ ਭਾਈਚਾਰੇ ਨੇ, ਸਾਰੇ ਹੀ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਨੇ ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਉਣਾ ਕੀਤਾ, ਬਾਬਾ ਬੁੱਢਾ ਸਾਹਿਬ ਜੀ ਦੀ ਯਾਦਾਂ ਨੂੰ ਤਾਜ਼ਾ ਕੀਤਾ ਹੈ, ਕਿਉਂਕਿ ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਸਦਕਾ ਹੀ ਪ੍ਰਕਾਸ਼ ਹੋਇਆ ਸੀ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤਾ ਸੀ ਕਿ ਜਿਸ ਤਰ੍ਹਾਂ ਮੈਂ ਅੱਜ ਗੰਢਾ ਭੰਨਿਆ ਹੈ, ਇਸੇ ਤਰ੍ਹਾਂ ਤੁਹਾਡੇ ਘਰ ਇੱਕ ਸੂਰਮਾ ਪੈਦਾ ਹੋਵੇਗਾ ਜੋ ਦੁਸ਼ਮਣਾਂ ਦੇ ਸਿਰ ਭੰਨਿਆ ਕਰੇਗਾ, ਜ਼ਾਲਮ ਅਤੇ ਜ਼ੁਲਮ ਦਾ ਨਾਸ਼ ਕਰੇਗਾ। ਮਾਤਾ ਗੰਗਾ ਜੀਆਂ ਨੂੰ ਇਹ ਵਰ ਦਿੱਤੇ ਸਨ ਖੁਸ਼ ਹੋ ਕੇ। ਸੋ ਉਹਨਾਂ ਯਾਦਾਂ ਨੂੰ ਹੀ ਤਾਜ਼ਾ ਕਰਦਿਆਂ ਹੋਇਆਂ ਅੱਜ ਸਮੂਹ ਸਾਧ ਸੰਗਤ ਜੀ ਨੇ ਛੇਵੇਂ ਪਾਤਸ਼ਾਹਾਂ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਦੇ ਖੁਸ਼ੀਆਂ ਮਨਾਉਣੀਆਂ ਕੀਤੀਆਂ ਹਨ। ਸਤਿਗੁਰ ਕਿਰਪਾ ਕਰਨ, ਸਭ ਨੂੰ ਇਸੇ ਤਰ੍ਹਾਂ ਖੁਸ਼ੀਆਂ ਬਖਸ਼ਣ, ਸੇਵਾ ਸਿਮਰਨ ਬਖਸ਼ਣ, ਸੇਵਾ ਕਰਨ ਦੀ ਜਾਚ ਬਖਸ਼ਣ। ਸਤਿਗੁਰ ਸਭ ਦੇ ਸੀਸ ਤੇ ਮਿਹਰ ਰੱਖਣ। ਭਾਈ ਸਾਹਿਬ ਹੋਰਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਆ ਕੇ ਇਹਨਾਂ ਖੁਸ਼ੀਆਂ ਨੂੰ ਆਪਣੇ ਕੈਮਰੇ ਦੇ ਅੰਦਰ ਕੈਦ ਕੀਤਾ ਹੈ। ਸਤਿਗੁਰ ਇਹਨਾਂ ਨੂੰ ਵੀ ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰਨ ਦੇ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।